ਸਵੀਕਾਰ ਜੀ ਹੋਰ ਜੀ ਦੋਸਤਾਂ ਨੂੰ ਠੀਕ ਸਾਖੋ ਠੀਕ ਠਾਕ ਹੈ ਜੀ ਪਰਵਾਹ ਠੀਕਾ ਜਮਾ ਠੀਕ ਠਾਕ ਤੇਰਾ ਸੁਣਾ ਭਾਈ ਠੀਕ ਠਾਕ ਹੈ ਜੀ ਅੱਜ ਕਿਸ ਤਰ੍ਹਾਂ ਦਰਸ਼ਨ ਆ ਗਏ ਉਹਨੇ ਆਹ ਦਰਸ਼ਨ ਇਸ ਤਰ੍ਹਾਂ ਆਏ ਜੀ ਤੇਰੇ ਗਾਮ ਕੋ ਤਪੇ ਜਾਵਨੇ ਥੇ ਲਵੋ ਕੋ ਅੱਛਾ ਜੀ ਮਹਾਰਾ ਜੀ ਕਰਿਆ ਮਹਾ ਦولتਰਾਮ ਨੇ ਮਿਲਕਾ ਵਾ ਸਹੂੜਾਲੇ ਬਹੁਤ ਬਹੁਤ ਸ਼ੁਕਰੀਆ ਬਹੁਤ ਧੰਨਵਾਦ ਆਪਣੀ ਮਖਾ ਯਾਰ ਬੈਲੀ ਹੈ ਮੇਰਾ ਪ੍ਰਾਣਾ ਸਾਡੇ ਨਾਲ ਮੇਰਾ ਕੋਈ 35 ਸਾਲ ਪੁਰਾਣੀ ਹੈ 40 ਸਾਲ ਹੋ ਗਏ ਬੱਕਰੀ ਚਲਾਇਆ ਕਰਦੇ ਹਮ ਬੱਕਰੀ ਬੱਕਰੀ ਚਲਾਇਆ ਕਰਦੇ ਤੇਰੇ ਘਰ ਮੈਂ ਉਹਰੇ ਕੋ ਆ ਗਿਆ ਕਨਾਲੇ ਕੰਨੀ ਟੱਪ ਜਾਂਦੇ ਸਦੇ ਦੌਲਤ ਪਰ ਕੰਨੀ ਟੱਪ ਜਾਂਦੇ ਮਹਾਰਾ ਡੇਰਾ ਹੋਇਆ ਕਰਦਾ ਰਹੇ ਭੇਰੀਆਂ ਸਕੂਲ ਦੇ ਆ ਸੁਗਲ ਮਰਿਆ ਕਰਦੇ ਉਹਰੇ ਮਹਾਰਾ ਡੇਰਾ 10 ਬਰੀ ਬੱਤਾ ਚੱਲਤ ਵਰੀ ਬਈ ਕਾਜੂ ਵਈ ਆਇਆ ਕਰਦੇ ਬਰ ਮਰਿਆ ਕਰਦੇ ਉਹ ਰੇ ਮਾਰੀ ਬੱਕਰੀਆਂ ਵੀ ਰਿਆ ਕਰਦੀ ਰੇ ਕਈ ਕਈ ਸਾਲ ਮਨੇ ਭੇਰੀਆਂ ਦੁੱਧ ਵਿੱਚ ਅੱਛਾ ਕਿਸੇ ਟਾਈਮ ਮੈਂ ਜਦ ਮਾਰੇ ਬੁੱਢੇ ਵੀ ਜੀਵੇ ਤੇ ਸੋ ਵੀ ਮਰਗੇ ਵਿਚਾਰੇ ਹਾਂ ਅੰਮ੍ਰਿਤਕਾ ਮਾਵਾ ਬਾਹਰ ਬਾਸ ਦਾ ਟਾਈਮ ਨਹੀਂ ਰਿਹਾ ਘਰਾਂ ਕੀ ਕੰਮ ਨਹੀਂ ਮੁਕਦੇ ਹਾਂ ਕੰਮ ਬਹੁਤ ਅੱਛਾ ਜੀ ਮੈਂ ਤਾਂ ਨਿਊ ਆਇਆ ਇਹ ਫਾਰਮ ਕਿਤਨੀ ਕਿਚਰ ਹੋ ਗਿਆ ਥਾ ਅਮਨੇ ਬਣਾਇਆ ਨੇ ਇਹ ਫਾਰਮ ਸੀ ਬਣਾਇਆ ਬੱਕਰੀਆਂ ਦਾ ਆਪਣੀ ਬੱਕਰੀ ਰੱਖਿਆ ਤੇ ਬਹੁਤ ਚੰਗੀ ਬੱਕਰੀ ਰੱਖਿਆ ਰਦੇ ਹਾਂ ਹਾਂ ਰੱਖਿਆ ਤੇ ਵੇਚਦੇ ਹਾਂ ਥਰ ਲੇ ਉਸ ਟਾਈਮ ਮੈਂ ਵੇਡਾਂ ਸੀ ਹਾਂ ਉਹ ਫੇਰੇ ਕੀ ਵੇਡਾਂ ਸੀ ਹਾਂ ਸਾਰਾ ਪੰਜਾਬ ਘੋਦੀਆ ਤਨੇ ਜਿਆ ਜਿਆ ਕਿ ਅੱਗੇ ਕੀ ਅੱਗੇ ਪੱਛੇ ਪਹਿਲਾਂ ਮੈਂ ਪੰਜਾਬ ਮੈਂ ਵੇਖ ਬਹੁਤ ਲਈ ਬਹੁਤ ਖਿੱਚੀ ਬਹੁਤ ਸਾਰੀ ਚੰਗੀ ਚੰਗੀ ਵੇਡ ਮਸਤੂਰੀ ਵੇ करी हरियाणा में लेके गए रोहतक साइड के मैं अपना जींद एरिया के फिर केथल एरिया के लेके बैठ बैठ मुक की फिर मैं ये काम छोड़ दिया धंधा छोड़ दिया तो टोटा आ गया मेरे बहुत ज्यादा बाकी मतलब सारा पंजाब तो मैं खाली कर दिया बेटा हाँ, का पूरी कमाई करी हाँ जी खूब कमाई करी पीछे कमाए फिर मेरी बहुत जनानी थी वो बीमार होगी उसका रुपये बहुत लग गए उसका पर लग गया मैं ਤੋਂ ਮੈਂ ਦਿੱਲੀ ਤੇ ਆਪਣਾ Rajasthan ਜੁਕੀ ਮਾ ਬੋੜ ਲੈ ਕੇ ਪਿਆ ਸਾਣੇ ਫਕੀਰ ਮੋਲਬੀਆ ਪਰ ਬੋਥਰੇ ਕੰਦ ਕੰਬੀ 13 14 ਲੱਖ ਜੇ ਲਾਇ ਤੇ ਉਹ ਦੰਦਾ ਛੋਟ ਗਿਆ 5 ਬੇਟੀ ਸੀ ਫਿਰ ਇਹ ਬੈਠਾ ਥਾ ਫਿਰ ਬਹੁਤ ਮੁਸ਼ਕਲ ਆ ਗਈ ਮੇਰੇ ਫਿਰ ਮੈਂ ਦੂਸਰ ਕੰਮ ਸੈੜਿਆ ਫਿਰ ਫਿਰ ਮੈਂ ਦੇਖਿਆ ਬੱਕਰੀਆਂ ਦੀ ਮਾਂ ਕੇ ਬੋਤੋਈ ਕਿ ਮੈਂ ਬੱਕਰੀ ਲਾਇਆ ਪੰਜਾਬ ਮੰਦ ਫਿਰ ਮੈਂ ਪਹਿਲਾ ਮੇਰਾ ਮਕਾਮ ਬਣਾ ਬੱਕਰੀ ਵਾਤੇ ਬੈਲਾ ਕਿਤੇ ਉਪਰੋਂ ਇਹ ਕਿੜਾ ਤਾੜਾਂਗੇ ਫੇ ਮੈਂ ਗਾਮ ਮੇ ਪਿੱਛੇ ਇਕੱਠੇ ਕਰੇ ਫੇ ਦੀਆ ਮੈਂ ਮਕਾਮ ਬਣਾਇਆ ਉਪਰ ਹਾਂ ਮਤਲਬ ਕਿ ਬੱਚੇ ਪਾਲੇ ਜੀ ਉਹਦੇ ਬੱਕਰੀਆਂ ਲੈ ਕੇ ਧੰਦਾ ਚਲਾਇਆ ਧੰਦਾ ਚਲਾਇਆ ਉਸ ਤੋਂ ਬਾਅਦ ਛੋਡੀ ਹੋ ਗਈ ਜਨਾਨੀ ਬਿਮਾਰ ਉਹਦੇ ਦਿਮਾਗ ਤੇ ਪੈ ਗਿਆ ਡਿਫੈਲਟ ਹਾਂ ਉਹਨੂੰ ਤੂੰ ਚੱਕੀ ਚੱਕੀ ਫਰੀ ਗਿਆ ਕਦੇ ਅਸਾਰ ਕਦੇ ਅਕਲਹਣਾ ਕਦੇ ਰੋਤ ਕਦੇ ਦਿੱਲੀ ਮਤਲਬ ਭਗਵਾਨ ਦੀ ਅਸੀਂ ਕਿਰਪਾ ਆਈ ਉਹ ਠੀਕ ਨਹੀਂ ਹੋਈ ਹਾਂ ਠੀਕ ਨਹੀਂ ਹੋਈ ਉਹਦੇ ਤੇ ਤੈਂ ਕੋਈ ਕਰੋੜਾਂ ਰੁਪਈਆ ਖਰਚ ਕਰਤਾ ਬਹੁਤ ਖਰਚ ਕਰ ਰਿਹਾ ਬਹੁਤ ਪੈਸਾ ਲਾਇਆ ਕੋਈ ਵੀ ਬਾਹਰ ਹੀ ਚੱਲੀ ਭਗਵਾਨ ਨੂੰ ਕੋਈ ਸਹੀ ਸਲਾਮ ਤੋਂ ਠੀਕ ਨਹੀਂ ਹੋਈ ਛੇਕੜ ਉਹਦਾ ਅੱਜ ਕਾਲ ਚਲਾਣਾ ਹੋ ਗਿਆ ਹਾਂਜੀ ਉਸ ਦਾ 35 ਸਾਲ ਦੁੱਖ ਭਰ ਕੇ ਕਾਰ ਚਲਾਣਾ ਹੋ ਗਿਆ ਗਾਮਰਾਮ ਨੇ ਬਹੁਤ ਮਦਦ ਦੇਈ ਹੈ ਗਾਮਰਾਮ ਕੇ ਗੜਾਗੜਾ ਫਿਆ ਕਿ ਕਿਸ ਕੋ ਉਸ ਕੋ ਧਮਕਾਈ ਨਹੀਂ ਬੜੀ ਇੱਜ਼ਤ ਕਰੀ ਗਾਮਰਾਮ ਨੇ ਮੇਰੀ ਬਹੁਤ ਇੱਜ਼ਤ ਹੈ ਹਾਂਜੀ ਬਾ ਫੜੀ ਹਾਂ ਬਹੁਤ ਫੜੀ ਉਸ ਤੋਂ ਬਾਅਦ ਤੈਨੇ ਆਪਣਾ ਛੋਰੀਆਂ ਵਿਆਈਆਂ ਛੋਰਾ ਵਿਆਹ ਆ ਉਸ ਤੋਂ ਬਾਅਦ ਆ ਬੱਕਰੀਆਂ ਦਾ ਸਿਸਟਮ ਰੱਖਣ ਦਾ ਕਰਿਆ ਕਿਸ ਤਰ੍ਹਾਂ ਬੱਕਰੀਆਂ ਦਾ ਸਿਸਟਮ ਦੇਖਣੀ ਹੈ ਇਹ ਕਮਾਈ ਦੇਖੀ ਮੈਂ ਉਸ ਤੋਂ ਬਾਅਦ ਮੈਨੂੰ ਫਾਇਦਾ ਪਾਇਆ ਬੱਕਰੀਆਂ ਮੈਂ तो फिर ये बकरी चंगी चंगी बकरी ल्याए बच्चे पाले फिर आगे तो आगे कारोबार मैं चलाया आया अच्छा जी तो फिर ये मकान पाके ही मैं बकरी पे चंगी चंगी बकरी मैं पंजाब में ले आया मैं पीछे को देख के मैं बकरी चंगी देखी आज कैसा हाल हो गए जी ये मकान बनाया है ये ऊपर फार्म बनाया है ये फार्म बनाया मैं कम से कम भी 5 6 साल होया बस नीचे से ऊपर तक हां 8-9 ਸਾਲ ਹੋ ਗਏ ਅੱਛਾ ਜੀ ਮੇਰਾ ਖਿਆਲ ਕੋਈ ਪੈਸਾ ਟੱਕਾ ਰਹਿ ਰਿਹਾ ਸਰੇ ਤੋਂ ਉਤਰ ਗਿਆ ਨਹੀਂ ਹੈ ਪੈਸਾ ਮੇਰਾ ਖਿਆਲ ਤੋਂ ਕਰਜ਼ਾ ਥੋੜਾ ਬਹੁਤਾ ਰਹਿ ਜਾਣਾ 5-6 ਲੱਖ ਰੁਪਈਆ ਹਾਂ ਇਤਨਾ ਰਹਿ ਜਾ ਗਰੀਬ ਆਦਮੀ ਹੈ ਜੀ 5-6 ਲੱਖ ਰੁਪਈਆ ਦਾ ਕਰਜ਼ਾ ਹਾਂ ਪੁਰਾਣੀ ਜੀ ਅੰਦਰ ਜੀ ਤਾਂ ਗਰੀਬ ਆਦਮੀ ਹੈ 5-6 ਲੱਖ ਰੁਪਈਆ ਦਾ ਇਹ ਕਰਜ਼ਾ ਹੈ ਅੱਜ ਜੋ ਮਹਾਰ ਬੈਠੇ ਅਮਰੀਕਾ ਕੈਨੇਡਾ ਮੇਰੇ ਵੀਰ ਸੁਣਦੇ ਹੋਣ ਕੋਈ ਇਹਦੀ ਗਰੀਬ ਦੀ ਪਕਾਰ ਪਕਾਰ ਮੈਂ ਇਹਦੇ ਘਰ ਪਹੁੰਚਿਆ ਵੀਡੀਓ ਬਣਾਉਣ ਦੇ ਲਈ ਵੀ ਗਰੀਬ ਪਰਿਵਾਰ ਦਾ ਬੱਚਾ ਜੋ ਆਪਣੇ ਬੱਚੇ ਵੀ ਪਾਲੇ ਜਨਾਨੀ ਦਾ ਦੁੱਖ ਤਕਲੀਫ ਵੀ ਇਹਨੇ ਬਹੁਤ ਦੂਰ ਕਰਾਉਣ ਦੀ ਇਲਾਜ ਕਰਾਉਣ ਦੀ ਭੱਜਿਆ ਫਿਰਿਆ ਪੈਸੇ ਲਾਤੇ ਨੇ ਕਰੋੜਾਂ ਰੁਪਇਆ ਚ ਲੁੱਟ ਗਿਆ ਤੇ ਮਾਲ ਵੀ ਛਾਤੀ ਥੱਲੇ ਨਹੀਂ ਕਮਾਇਆ ਥੋੜਾ ਥੋੜਾ ਇਹਨੇ ਮਾਲ ਵੀ ਛਾਤੀ ਦੇ ਥੱਲੇ ਰੱਖਿਆ ਚੰਗੀ ਤੋਂ ਚੰਗੀ ਬੱਕਰੀ ਰੱਖੀ ਵੀ ਬਾਹਰ ਅਮਰੀਕਾ ਕੈਨੇਡਾ ਬੈਠੇ ਜਿਨ੍ਹਾਂ ਨੂੰ ਮੇਰੇ ਵੀਰਾਂ ਨੂੰ ਅਸੀਂ ਵੀਡੀਓ ਭੇਜਣੀ ਹੈ ਦੂਰ ਦੂਰ ਤੱਕ ਵੀ ਥੋੜੀ ਬਹੁਤੀ ਜਿੰਨਾ ਕੋਈ ਦੂਰ ਪ੍ਰਦੇਸੀ ਦੂਰੋਂ ਨੇੜੋਂ ਕੋਈ ਵਿਚਾਰਾ ਇਹਦੀ ਵੀਡੀਓ ਨੂੰ ਦੇਖ ਕੇ ਜੋ ਕਿਸੇ ਦਾ ਮਨੋਂ ਨੰਂਜਰ ਵਧੀਆ ਹੋਵੇ ਤਾਂ ਇਹਦੀ ਮਾੜੀ-ਮੋਟੀ ਕੋਈ ਸਹਿ ਹ ਤਾਂ ਕਰ ਸਕਦਾ ਹੈ ਇਹ ਗਰੀਬ ਦੀ ਜ਼ਰੂਰ ਕਰੋ ਕਰਜ਼ੇ ਦੇ ਥੱਲੇ ਦਬਿਆ ਤੇ ਵੀ ਇਹਨੂੰ ਮਾੜਾ-ਮੋਟਾ ਕੋਈ ੱੱਕਾ ਲੱਗ ਜੂਗਾ ਫੂਹੀ-ਫੂਹੀ ਦੇ ਨਾਲ ਦਰਿਆ ਪਰ ਜਾਂਦੇ ਹਾਂ <Skart> 100 ਜਣੇ ਦੀਆਂ ਸੋਟੀਆਂ ਇੱਕ ਜਣੇ ਦਾ ਭਾਰ ਇੱਕ ਆਦਮੀ ਮਰਿਆ ਪਿਆ ਜਿਹਨੂੰ ਆਪਾਂ ਕੱਢਣ ਦੇ ਲਈ ਟੋਬੇ ਦੇ ਵਿੱਚੋਂ ਕੱਢਣ ਦੇ ਲਈ ਆਪਾਂ ਇਕੱਠੇ ਹੋਏ ਹੋਏ ਹਾਂ ਵੀ ਇਸ insan ਨੂੰ ਕੱਢੀਏ ਥੋੜਾ ਬਹੁਤਾ ਕਰਜ਼ੇ ਦੇ ਵਿੱਚੋਂ ਤਾਂ ਹਸ ਫਿੱਟ ਕੇ ਲੈ ਜੀਏ ਅੱਛਾ ਜੀ ਹਾਂ ਤੋ ਲਾਤ ਨੂੰ ਮੁੰਡਾ ਪੈਰੇ ਡਾੜੀ ਦੇ ਦਿੰਦਾ ਹਾਂ ਅੱਛਾ ਜੀ ਬਦੂਲੇ ਜੀ ਅੱਛਾ ਜੀ ਬਦੂਲੇ ਜੀ ਮੁੰਡਾ ਇਹ ਪਹਿਰੇਦਾਰ ਆ ਰਿਹਾ ਹੈ ਡੰਗਰਾਂ ਦੀ ਪਹਿਰੇਦਾਰੀ ਕਰਦਾ ਹੈ ਇਹ ਬੰਦੂਖ ਨਾਲ ਹਾਂ ਇਹ ਪਹਿਰੇਦਾਰ ਵੀ ਮੁੰਡਾ ਹੀ ਆ ਚੋਕੀ ਨਰਾ ਕਰਦਾ ਹੈ ਰਾਤ ਨੂੰ ਲੋਕਾਂ ਦੇ ਖੇਤਾਂ 'ਚ ਡੰਗਰ ਮੋੜਦੇ ਨੇ ਹਾਂ ਡੰਗਰ ਮੋੜ ਕੇ ਉਹਦਾ ਦੂਸਰ ਦਾਣੇ ਲੈਣੇ ਖਾਣ ਜੋਗੇ ਲੋਕ ਤੈਨੂੰ ਦਾਣੇ ਦਿੰਦੇ ਨੇ ਹਾਂ ਸ਼ਮਾਹੀ ਤੇ ਇੱਕ ਇੱਕ ਪੀਪਾ ਤੈਨੂੰ ਇਕੱਠਾ ਕਰਕੇ ਦਾਣਿਆਂ ਦਾ ਦਿੰਦੇ ਨੇ ਹਾਂ ਗਰੀਬ ਆਦਮੀ ਉਹਦੇ ਬੱਚੇ ਪਾਲ ਰਹੇ ਹੈ ਬਸ ਥੋੜੇ ਬਹੁਤੇ ਤੈਨੂੰ ਮਹੀਨੇ ਨਾਲ ਪੈਸੇ ਵੀ ਦੇ ਦਿੰਦੇ ਨੇ 100 100 ਰੁਪਿਆ ਸਾਰਾ ਗਾਮਰਾਮ ਇਕੱਠਾ ਕਰਕੇ ਗਾਂ ਦਾ ਚੌਕੀਦਾਰਾ ਕਰ ਰਿਹਾ ਹੈ ਅਸਾ ਫੁੱਲੇ ਆਪਣੀ ਲਸ ਸਰਦਾਰ ਲਫਲੇ ਆਪਣਾ ਇਹ ਸੰਸਦਾਰ ਰਾਫਲੇ ਦੇ ਲਵੇੁੰਦਾ ਇਹਦਾ ਨਾ ਮਾੜਾ ਮੋਟਾ ਪੈਦਾ ਉਸ ਨੂੰ ਮਾੜਾ ਮੋਟਾ ਆਪਣਾ ਕਾਮਾਰ ਕੇ ਕੋਈ ਡੰਗਰ ਡੁੰਗਲ ਡਰਾ ਦਾਂਦਾ ਬਾਕੀ ਫੈਰਿੰਗ ਨਹੀਂ ਕਰਦਾ ਕੋਈ ਡੰਗਰ ਨਹੀਂ ਮਾਰਦਾ ਕਿਸੇ ਨੂੰ ਕਿਸੇ ਦੇ ਨਿਸ਼ਾਨਾ ਨਹੀਂ ਮਾਰਦਾ ਵੀ ਕਿਤੇ ਕਿਸੇ ਨੂੰ ਐਵੇਂ ਵੀ ਬੰਦੂਕ ਨਾਲ ਬੰਦਾ ਮਾਰਦਾ ਹਾਂ ਮਾੜਾ ਮੋਟਾ ਚੌਕੀਦਾਰਾ ਗਾਂ ਦਾ ਪੜਾਕੇ ਬਰੂਕੇ ਮਾਰ ਕੇ ਡੰਗਰ ਪਸ਼ੂ ਡਰਾਉਂਦਾ ਖੇਤਾਂ 'ਚ ਇਹ ਆਪਦਾ ਚੌਂਕੀਦਾਰਾਂ ਕਰਦਾ ਜੀ ਕਮਾਈ ਕਰਦਾ ਹੈ ਗਰੀਬ ਆਦਮੀ ਉਹਦੇ ਬੱਚੇ ਪਾਲਵੇ ਹੈ। ਇਹਦੇ ਵਿੱਚ ਕੀ ਰੋਕਦੇ ਹੋ ਜੀ ਤੁਸੀਂ ਇਸ ਕੰਮ ਆ ਜੀ। ਛੋਟੇ ਮੈਮਨੇ ਰੰਦੇ ਆ ਅੱਛਾ ਜੀ। ਹਾਂ। ਭਾਈ 2 ਮਹੀਨੇ ਤੇ 1.5 ਮਹੀਨਾ ਦਾ ਅੱਜ ਉਹਨਾਂ ਤੋਂ। ਅੱਛਾ ਜੀ। ਹੋਰ ਚੱਲ ਜੂਗੇ। ਐਂਕੀ ਇਸ ਕੰਮ ਆ ਵੱਡੇ ਬੱਕਰੇ ਲੱਤਿਆ ਤਾਂ 10 ਕਿਲੋ 12 ਕਿਲੋ ਇਸ ਕਮਨ ਨਿਆਰੀ ਅੱਛਾ ਜੇ ਮੈਂ ਛੋਟੇ ਰੋਕਿਆ 2 ਮਹੀਨੇ ਦੇ 3 ਮਹੀਨੇ ਦੇ 2 ਮਹੀਨੇ ਦੇ ਅੱਛਾ ਹਾਂ ਉਸ ਤੋਂ ਮੈਂ ਬੱਕਰੀ ਛੂਨ ਵਾਲੀ ਬੱਕਰੀ ਬੱਚਿਆਂ ਦੀ ਉਹ ਸਮ ਰੋਕਦੇ ਹਾਂ ਅੱਛਾ ਜੀ ਛੂਨ ਵਾਲੀ ਬੱਕਰੀ ਹੈ ਭਈ ਕੋਈ ਬਈ ਕੋ ਬੱਕਰੀ ਨੂੰ ਸੂਈ ਮਾਰ ਦੇ ਕੋਈ ਚੋਟ ਮਾਰ ਦੇ ਉਹ ਇਸ ਕਮ ਰੋਕ ਦੇ ਨਿਆਰੀ ਅੱਛਾ ਜੀ ਛੂਨ ਛੂਨ ਵਾਲੀਆਂ ਦੇ ਚ ਨਿਆਰੀਆਂ ਹਾਂ ਉਸ ਕਮ ਨਿਆਰੀ ਰੋਕਦੇ ਹਾਂ ਅਗ੍ਹਾ ਹੀ ਬੱਕਰੀ ਉਸ ਕਮਰ ਰੋਕਦੇ ਹਾਂ ਸੂਆਂ ਹਿਆਂ ਬੱਕਰੀਆਂ ਉਹਦੇ ਚ ਜੀ ਅਲੱਗ ਬੱਕਰੀਆਂ ਸੂਣ ਵਾਲੀਆਂ ਇਹਦੇ ਚ ਜੀ ਸੂਆਂ ਹਿਆਂ ਇਹਦੇ ਚ ਇਹਦੇ ਚ ਬੱਚੇ ਜੋ ਆ ਚੀਜ਼ ਹੈ ਇਹਨਾਂ ਦੇ ਵਿੱਚ ਕੀ ਪਾਉਣੀ ਹੋ ਜੀ ਤੁਸੀਂ ਇਸ ਕਮਰ ਦਾਣਾ ਚੋਰੀ ਬਚਾ ਲਈ ਅੱਛਾ ਜੀ ਦਾਣਾ ਸ਼ਾਮ ਨੂੰ ਬਾਹਰੋਂ ਆਈਆਂ ਨੂੰ ਖਾਦ ਖਰਾਕ ਪਾਉਣੀ ਹੋ ਮਤਲਬ ਆਪ ਭੁੱਖੇ ਰਹ ਜੋਂ ਇਹਨਾਂ ਨੂੰ ਭੁੱਖੇ ਨਹੀਂ ਰੱਖਦੇ ਆ ਭੁੱਖੇ ਰਹ ਜਾਂ ਇਸਕੇ ਇਹ ਭੁੱਖੇ ਨਹੀਂ ਰਹਿੰਦੇ ਇਹ ਜੀ ਆਪ ਭੁੱਖੇ ਰਹਿ ਸਕਦੇ ਨੇ ਮਤਲਬ ਇਹਨਾਂ ਦਾ ਐਸਾ ਦਿਲ ਮਾਨ ਹੈ ਬੰਦਿਆਂ ਦਾ ਚੇਕੇ ਤੋਂ ਵੀ ਮੰਗ ਕੇ ਪਾਉਣ ਕਿਤੋਂ ਮੁੱਲ ਲਿਆ ਕੇ ਪਾਉਣ ਕਿਸ ਤਰ੍ਹਾਂ ਇਹ ਬੱਚੇ ਇਹਨਾਂ ਬੱਕਰੀਆਂ ਨੂੰ ਇਹ ਆਪਣੇ ਕਾਲਜੇ ਤੋਂ ਵੀ ਜ਼ਿਆਦਾ ਪਿਆਰੀਆਂ ਰੱਖਦੇ ਨੇ ਬੱਚੇ ਬਾਬੀ ਤੇ ਇਹ ਐਸਾ ਸ਼ੌਂਕ ਹੈ ਬੱਚੇ ਦੀ ਬੜੀ ਸ਼ੌਕ ਕਰਦੇ ਆਪਾਂ ਇਹ ਬੱਕਰੀਆਂ ਇਹ ਮਤਲਬ ਜੀ ਆਪ ਗਿੱਲੇ ਦੇ ਵਿੱਚ ਪੈ ਜਾਣਗੇ ਤਾਂ ਬੱਕਰੀਆਂ ਨੂੰ ਇਹ ਸੁੱਕੇ ਦੇ ਵਿੱਚ ਰੱਖਣਗੇ ਕਿਉਂ ਜੀ ਦੂਰੋਂ ਪਾਰੋਂ ਸਾਰੇ ਮੇਰੇ ਵੀਰਾਂ ਨੂੰ ਅਸੀਂ ਅਮਰੀਕਾ ਕੈਨੇਡਾ ਮਹਾਰਾਸ਼ਟਰ ਬੰਬਾ ਕੋਟੀ ਅਸੀਂ ਦੂਰ ਤੂਰ ਤੱਕ ਇਹ ਵੀਡੀਓ ਪਹੁੰਚਾਉਣੀ ਆ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਸਾਡੀ ਵੀਡੀਓ ਨੂੰ ਚੰਗੀ ਤੋਂ ਚੰਗੀ ਇਹ ਬਾਈ ਦੀ ਗਾਮ ਸੁਨਾਣਾ ਸਬ ਸੋ ਆ ਗਾਮ ਸੌ ਗਾਮ ਸੌ ਆ ਪੁਰਾਣਾ ਮੰਡੀ ਜਿਹਦਾ ਹਸਾਰ ਕਲਾਣਾ ਮੰਡੀ ਹਾਂ ਜਿਹਦਾ ਤਸੀਲ ਉਕਲਾਣਾ ਤਸੀਲ ਕਲਾਣਾ ਗਾਮ ਸਾਡਾ ਸੌ ਹੈ ਹਾਂ ਗਾਮ ਸਾਡਾ ਸੌ ਸੌ ਗਾਮ ਸੌ ਗਾਮਾ ਉਕਲਾਣਾ ਮੰਡੀ ਤਸੀਲ ਹੈ ਜ਼ਿਲ੍ਹਾ ਹਸਾਰ ਹੈ ਐਂ Haryana ਮੇ ਹਰਿਆਣੇ ਵਿੱਚ ਹਾਂ ਠੀਕ ਠਾਕ ਹੈ ਜੀ ਹਰਿਆਣੇ ਵਿੱਚ ਜੀ ਇਹਨਾਂ ਦਾ ਤਹਿਸੀਲ ਉਕਲਾਣਾ ਉਕਲਾਣਾ ਗਾਮ ਸਾਊ ਅਸਾਰ ਜ਼ਿਲ੍ਹਾ ਹਾਂ ਜੀ ਇਹ ਪਹਿਲੇ ਦਿਨ ਦੇ ਇੱਥੇ ਦੇ ਵਸਨੀਕ ਨੇ ਜੀ ਇਸੇ ਗਾਂਵ ਦੇ ਪੁਰਾਣੇ ਬੁੱਢੇ ਸੱਤ ਪੀੜੀ ਦਾ ਗਾਂਵ ਆ ਸੱਤ ਪੀੜੀ ਦਾ ਪਿੰਡ ਹੈ ਇਹਨਾਂ ਦਾ ਕੋਈ ਠੱਗਾ ਨਹੀਂ ਕੋਈ ਠੋਰੀ ਨਹੀਂ ਇਹਨੇ ਵਿਚਾਰੇ ਨੇ ਚੰਗੀਆਂ ਤੋਂ ਚੰਗੀਆਂ ਕੁਆਲਿਟੀਆਂ ਦੀਆਂ ਦੂਰੋਂ ਦੂਰੋਂ ਬੱਕਰੀਆਂ ਲੈ ਆਇਆ ਕਿਹਨੇ ਕੱਟੜੀਆਂ ਕਰੀਆਂ ਮੈਂ ਪਹਿਲਾਂ ਨਹੀਂ ਲਾਤੀ ਮੈਂ ਜੀ ਤੂੰ ਮੈਂ ਨਹੀਂ ਕਰਜੇ ਦੇ ਵਿੱਚ ਅਜਨਸਾਨ ਦਬਿਆ ਪਿਆ ਮੈਂ ਪੰਜਾਬ ਦੇ ਪਹਿਲਾ ਗਿਆ ਪੇੜਾ ਦਾ ਸੌਂਕ ਤਾਂ بڑی ਮੰਜ਼ਲ ਪੇੜਾ ਸੀ ਇਹ ਕਿ ਪੇੜ ਚੋਟੀ ਦੀ ਲਾਵਾਂ ਤੋ ਮੈਂ ਬਹੁਤ ਵੇਚੀ ਫਿਰ ਮੈਂ ਬੱਕਰੀ ਦੀ ਮੀਬ ਪ੍ਰੇਮ ਬੱਕਰੀਆਂ ਤੋਂ ਹੋ ਗਿਆ ਬੱਚੇ ਤਾਂ ਵੀ ਆਪਲ ਹੈ ਤੋ ਬੱਕਰੀ ਮਾਂ ਨੂੰ ਦੇਖ ਦਿੰਦਾ ਬਈ ਸੰਗੀ ਬੱਕਰੀ ਨਹੀਂ ਛੋਟੀ ਮੈਂ ਪੰਜਾਬ ਮੈਂ ਇੱਕ ਇੱਕ ਚੁੱਕ ਚੁੱਕ ਕੇ ਲਿਆ ਸੰਗੀ ਸੰਗੀ ਬੱਕਰੀ ਇਸ ਇਨਸਾਨ ਨੇ ਜੀ ਚੇ ਕੋਈ ਟੂਮ ਗੈਨੇ ਧਰੀ ਆਪਦਾ ਮਕਾਨ ਗੈਨੇ ਧਰਿਆ ਆਪਦਾ ਤਨਮਨ ਵੇਚਿਆ ਆਪਦੀ ਲਾਗ ਵੇਚੀ ਮਰਾਤ ਵੇਚੀ ਜੋ ਮਰਜੀ ਵੀ ਕਰਿਆ ਜੋ ਇਹਦੇ ਮਨ ਪਸੰਦ ਬੱਕਰੀ ਆ ਗਈ ਇਹਨੇ ਪੰਜਾਬ ਦੇ ਵਿੱਚ ਬੱਕਰੀ ਨਹੀਂ ਛੱਡੀ ਚੰਗੀ ਤੋਂ ਚੰਗੀ ਬੱਕਰੀ ਦੀ ਕੁਆਲਿਟੀ ਆਜ ਇਸ ਮੇਰੇ ਭਾਈ ਦੌਲਤ ਲਵੇ ਚੰਗੀ ਤੋਂ ਚੰਗੀ ਬੱਕਰੀ ਕਿਸੇ ਹਿਸਾਬ ਦੀ ਬੱਕਰੀ ਜਿਹੜਾ ਜ ਤਾਨ ਚੋਂ ਥਾਨ ਮੰਗਾਵੇਂਗਾ ਉਹੀ ਥਾਨ ਨਿਕਲੂਗਾ ਜੈਸਾ ਆਪਾਂ ਕਹਿੰਦੇ ਆਂ ਬਜਾ ਜਾਲੇ ਵੀ ਆਹ ਥਾਨ ਕੱਢ ਕੇ ਮੈਨੂੰ ਪਪੜਾ ਪਾੜ ਕੇ ਦੇ ਉਹੀ ਕੁਆਲਿਟੀ ਦੇ ਦੇ ਨੇ ਬੱਕਰੀ ਮਿਲ ਸਕਦੀ ਹੈ ਜੀ ਆਣਦੇ ਨਹੀਂ ਆ ਇੱਕ ਉੱਚੀ ਟਾਈਪ ਲਿਆ ਇੰਚੀ ਟਾਈਪ ਥੋੜਾ ਨਾ ਹੋਣਾ ਇੰਚੀ ਟਾਈਪ ਇੰਚੀ ਟਾਈਪ ਹੂ ਇੱਥਾ ਆ ਬੱਕਰੀ ਨਾ ਦੇ ਜਾਂਦੀ ਜੀ ਜਾਂ ਰਹੇ ਦੇਖਿਆ ਉਹ ਤਾਂ ਉਹ ਲਈ ਛੋਟ ਮਾਰਨੇ ਖੰਦੀ ਜਾਂਦੇ ਜਾਂਦੇ ਮਾਲ ਦਾ ਲਿੱਖਣਾ ਹੋਗਾ